ਇਹ ਕੀ ਹੋ ਗਿਆ? ਹੈਲੋ ਜੀ, ਸਤਿ ਸ਼੍ਰੀ ਅਕਾਲ, good morning, good evening, good ਸਾਰਿਆਂ ਨੂੰ। ਕੀ ਆ? ਕੋਈ ਨਹੀਂ ਆ, ਮੈਂ ਹੀ ਗੱਲ ਕੀਤੀ ਆ, ਮੈਂ ਹੀ ਗੱਲ ਕੀਤੀ ਆ।
ਉਹਨੇ ਵੀ ਗੁੱਡ ਮਾਰਨਿੰਗ ਆਖਿਆ ਵਾ।
ਤੇ ਅੱਜ ਦੇ ਵਲੌਗ ਦੀ ਆਪਾਂ
ਉਹਨੇ ਅੱਗੇ ਤੈਨੂੰ ਗੁੱਡ ਮਾਰਨਿੰਗ ਆਖਿਆ ਆਪਣੀ ਵਾਰ।
ਆਇਆ ਸਨੋਈ।
ਸ਼ੁਰੂਆਤ ਆਪਾਂ ਕਰ ਲਈ ਆ। ਉਹਨੇ ਵੀ ਸਾਰਿਆਂ ਨੂੰ ਗੁੱਡ ਮਾਰਨਿੰਗ ਬੁਲਾਈ ਆ, ਆਪਦੇ ਪਿਆਰ ਕਰਨ ਵਾਲਿਆਂ ਨੂੰ, ਜਿਹੜੇ ਆਂਦੇ ਸਨੋਈ ਕਿੱਥੇ, ਸਨੋਈ ਕਿੱਥੇ ਆ।
ਹੂੰ।
ਤੇ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ। ਤੇ ਅੱਜ ਟਾਈਮ ਹੋ ਚੁੱਕਾ ਸਵੇਰ ਦਾ ਦਸ ਵਜੇ ਦਾ। ਤੇ ਜਿੱਦਾਂ ਕਿ ਸਰਦਾਰ ਸਾਹਿਬ ਅੱਜ ਘਰੇ ਆ, ਤੇ ਜਿੱਦਣ ਬੰਦੇ ਘਰੇ ਹੋਣ ਉਦੋਂ ਤੁਹਾਨੂੰ ਪਤਾ ਵੀ ਕੰਮ ਬਹੁਤ ਹੁੰਦੇ ਆ, ਜਦੋਂ ਨਾ ਘਰੇ ਹੋਣ ਉਦੋਂ ਕੋਈ ਕੰਮ ਨਹੀਂ ਹੁੰਦਾ। ਤੇ ਹੁਣ ਸਾਨੂੰ ਕੰਮ ਕਾਰ ਕਰਦਿਆਂ ਨੂੰ ਅਜੇ ਵੀ ਸਾਡੇ ਪੂਰੇ ਖਿਲਾਰੇ ਨਹੀਂ ਚੁੱਕੇ ਗਏ ਆ। ਕੱਲ ਘਰੇ ਆਏ ਤੇ ਅੱਜ ਫੇਰ ਡਿਊਟੀ ਜਾਣਾ ਹੈ, ਅੱਜ ਫੇਰ ਤਿਆਰੀ ਹੈ।
इसमें हंसने वाली तो बात ही नहीं, इसमें तो हंसने वाली बात नहीं।
ਹੈਂ, ਮੈਂ ਇੱਕ ਹਿਸਾਬ ਦਾ ਰਾਤ ਕੱਟਣ ਹੀ ਆਏ ਜੇ ਤੇ ਹੈਂ।
ਰਾਤ ਕੱਟਣ ਆਪਾਂ ਸੰਸਾਰ 'ਚ ਵੀ ਆਏ ਆ।
ਉਹ ਤੇ ਗੱਲ ਹੈਗੀ, ਸੰਸਾਰ 'ਚ ਵੀ ਰਾਤ ਕੱਟਣ ਹੀ ਆਏ ਆਪਾਂ।
ਨਹੀਂ, ਰਾਤ ਹਰ ਇੱਕ ਥਾਂ ਤੇ।
ਹੂੰ
ਜਿਵੇਂ ਇੱਕ ਪੰਛੀ ਇੱਕ ਰੁੱਖ ਤੇ ਬੈਠਾ, ਰਾਤ ਉਹਨੇ ਕੱਟੀ ਤੇ ਦਿਨ ਹੋਇਆ ਤੇ ਉੱਡ ਗਿਆ।
ਆਣਾ ਕਰ। ਹਾਂ, ਸਹੀ ਗੱਲ ਆ,
ਇਸੇ ਤਰ੍ਹਾਂ ਹੀ ਇਹ ਬੰਦਾ ਵੀ ਆ, ਬੰਦਾ ਵੀ ਰਾਤ ਹੀ ਕੱਟਣ ਆਇਆ।
ਸਹੀ ਗੱਲ ਆ, ਇਹ ਤੇ ਗੱਲ ਹੈਗੀ ਆ। ਤੇ ਹੁਣ ਜਗਰੂਪ ਦੀ ਜਾਣ ਦੀ ਤਿਆਰੀ ਹੋ ਗਈ ਡਿਊਟੀ ਦੀ, ਤੇ ਆਪਾਂ ਕਰੀਏ ਆਪਣੇ ਕੰਮ ਕਾਰ।
ਅੱਜ ਕਿੰਨੇ ਚਿਰ ਬਾਅਦ ਚਿੜੀਆਂ ਦੀ ਆਵਾਜ਼ ਸੁਣੀ ਨਾ, ਚੀਂ ਚੀਂ ਕਰਦੀਆਂ।
ਕਿਹੜੀਆਂ ਚਿੜੀਆਂ? ਚੀਂ ਚੀਂ ਦੀ? ਅੱਛਾ, ਠੀਕ ਆ। ਤੇ ਹੁਣ ਆਪਾਂ ਜਦੋਂ ਲਾਉਣ ਲੱਗੇ ਆ ਮੂਲੀ ਵਾਲੇ ਪਰੌਂਠੇ, ਤੇ ਜਿਹਦੇ ਲਈ ਕੀ ਆਪਾਂ ਮੂਲੀਆਂ ਕਰ ਲਈਆਂ ਬਿੱਲੀ ਕਸ਼। ਤੇ ਹੁਣ ਮੂਲੀਆਂ ਨੂੰ ਨਿਚੋੜਨ ਦਾ ਤਰੀਕਾ ਤੁਹਾਨੂੰ ਦੱਸ ਦੇ। ਇੱਕ ਪੋਣਾ ਲਓ, ਪੋਣੇ ਦੇ ਵਿੱਚ ਪਾਓ ਮੂਲੀਆਂ, ਤੇ ਇਹਨਾਂ ਨੂੰ ਪੋਣੇ ਦੇ ਵਿੱਚ ਚੰਗੀ ਤਰ੍ਹਾਂ ਨਿਚੋੜੀਆਂ ਜਾਂਦੀਆਂ। ਜੇ ਆਪਾਂ ਹੱਥ ਨਾਲ ਕਰੀਏ ਨਾ, ਹੱਥ ਨਾਲ ਇਹਨੂੰ ਨਿਚੋੜੀਏ, ਤੇ ਇੱਕ ਹੱਥਾਂ ਤੇ ਖਾਰਸ਼ ਹੋਣ ਲੱਗ ਪੈਂਦੀ ਆ, ਤੇ ਹੱਥਾਂ ਨਾਲ ਚੰਗੀ ਤਰ੍ਹਾਂ ਨੁੱਚੜਦੀਆਂ ਵੀ ਨਹੀਂ ਆ। ਹੁਣ ਆਪਾਂ ਦੋਵਾਂ ਸਾਈਡਾਂ ਤੋਂ ਫੜ ਕੇ, ਵੈਸੇ ਆਂਦੇ ਕਈ ਲੋਕਾਂ ਨੂੰ ਮੈਂ ਵੇਖੇ ਵਾਸ਼ਿੰਗ ਮਸ਼ੀਨ 'ਚ ਵੀ ਸ- ਨਿਚੋੜ ਲੈਂਦੇ ਹੀ ਵਿਹਲਾ ਪੁੱਠੇ ਕੰਮ।
ਸਨੋਈ ਕਿੱਦਾਂ ਵੇਖਣ ਦੇ ਤੁਹਾਨੂੰ ਬਹਿ ਕੇ?
ਨਹੀਂ ਆਂਦੀ।
ਇੱਧਰ ਵੇਖੋ।
ਹੂੰ।
ਆਂਦੀ ਅੱਛਾ ਏਦਾਂ ਵੀ ਹੋ ਜਾਂਦਾ।
ਹੁਣ ਆਪਾਂ ਜਲਦੀ ਜਲਦੀ ਰੋਟੀ ਬਣਾ ਕੇ ਜਗਰੂਪ ਨੂੰ ਖਵਾ ਕੇ ਤੇ ਜਗਰੂਪ ਨੂੰ ਡਿਊਟੀ ਤੇ ਤੋਰੀਏ, ਫਿਰ ਬਾਕੀ ਕੰਮ ਬਾਅਦ ਚ ਕਰਦੇ ਆਂ। ਏਦਾਂ ਇਹਨੂੰ ਰੋਲ ਰੋਲ ਕਰ ਕਰੀ ਜਾਓ, ਕਰੀ ਜਾਓ, ਕਰੀ ਜਾਓ, ਤੇ ਪਾਣੀ ਸਾਰਾ ਇੱਕਦਮ ਨੁੱਚੜ ਜਾਣਾ ਏਦਾਂ ਚੰਗੀ ਤਰ੍ਹਾਂ। ਧੁੱਪੇ ਧੁੱਪੇ ਸੇਕੇ, ਕੀ ਕਹਿੰਦੇ, ਸੇਕਦੇ ਸਾਰੇ ਕੰਮ ਹੋ ਜਾਂਦਾ, ਅੰਦਰ ਲੱਗਦੀ ਠੰਡ।
ਠੰਡੋ ਲੱਗਦੀ ਏ।
ਨਾਲੇ ਆਂਦੇ ਜਿੰਨਾ ਆਪਾਂ ਖਲੋ ਕੇ ਕੰਮ ਕਰਦੇ ਆ ਨਾ, ਬਹਿ ਕੇ ਕੰਮ ਨਹੀਂ ਕਰਦੇ, ਤੇ ਆਪਣੀਆਂ ਜਿਹੜੀਆਂ ਲੱਤਾਂ ਨਾ ਉਹਨਾਂ ਦੇ ਵੀ ਸਾਈਡ ਇਫੈਕਟ ਆਉਂਦਾ ਵਾ। ਇਸ ਕਰਕੇ ਅੱਗੇ ਨਹੀਂ, ਪੁਰਾਣੇ ਜ਼ਮਾਨੇ 'ਚ ਲੋਕੀ ਬਹਿ ਕੇ, ਬੀਬੀਆਂ ਹਰ ਇੱਕ ਕੰਮ ਬਹਿ ਕੇ ਚੁੱਲ੍ਹੇ ਗਾੜੀ ਕਰਦੀਆਂ ਹੁੰਦੀਆਂ ਸੀ।
ਅਸੀਂ ਤਾਂ ਕਦੀ ਪਹਿਲਾਂ ਸੁਣਿਆ ਨਹੀਂ।
ਰੋਟੀ ਪਾਣੀ ਚੁੱਲ੍ਹੇ ਤੇ ਕਰਨਾ, ਬਹਿਣਾ ਉੱਠਣਾ, ਕਿੰਨੀ ਐਕਸਰਸਾਈਜ਼ ਹੁੰਦੀ ਸੀ ਬਾਰ-ਬਾਰ ਜਦੋਂ ਉੱਠਣਾ ਬਹਿਣਾ ਤੇ ਝਾੜੂ ਪੋਚਾ ਕਰਨਾ, ਉਹ ਵੀ ਬਹਿ ਬਹਿ ਕੇ ਚੁੱਲ੍ਹੇ ਅੱਗੇ। ਮੈਂ ਕਿਹਾ ਪਤਾ ਨੀ ਕੀ ਵੇਚਣ ਦਿਆ ਭਾਈ। ਸਿਆਲ 'ਚ ਵੈਸੇ ਆਹ ਵਧੀਆ ਈ। ਚੱਲ ਸੋਹਣੇ ਪਿੱਛੇ ਵੀ ਬਾਹਰੋਂ ਆਵਾਜ਼ਾਂ ਸੁਣਦੀਆਂ ਰਹਿੰਦੀਆਂ ਵੰਨ ਸੁਣੀਆਂ ਨਾ। ਹੁਣ ਮੇਰਾ ਪੂਰਾ ਜ਼ੋਰ ਲੱਗ ਗਿਆ ਈ। ਜੇ ਅਜੇ ਵੀ ਇਹਨਾਂ 'ਚ ਪਾਣੀ ਰਵੇ ਨਾ ਫਿਰ ਤੇ ਗੁੱਸੇ ਚੜਦੇ ਬਾਅਦ ਵਿੱਚ, ਕਿਉਂਕਿ ਮੂਲੀ ਤੇ ਆਲੂ ਵਾਲੀ ਰੋਟੀ ਲਾਉਣ ਦਾ ਮਜ਼ਾ ਤਾਂ ਹੀ ਆਉਂਦਾ ਜੇ ਇੱਕਦਮ ਆਲੂ ਜਿਹੜੇ ਸੁੱਕੇ ਸੁੱਕੇ ਉਬਲੇ ਹੋਣ, ਜ਼ਿਆਦੇ ਨਾ ਉਬਾਲੇ ਗਏ ਹੋਣ। ਮੂਲੀ ਵਾਲੀ ਰੋਟੀ ਚੰਗੀ ਤਰ੍ਹਾਂ ਪਾਣੀ ਸੁੱਕਾ ਹੋਵੇ, ਵਿੱਚ ਨੁੱਚੜਿਆ ਹੋਵੇ।
ਹਾਂ
ਮੇਰਾ ਪੂਰਾ ਜ਼ੋਰ ਲੱਗ ਗਿਆ ਈ। ਸਿਰ ਤੇ ਪਾਈ ਮੈਂ ਟੋਪੀ ਤੇ ਗਲ ਮੈਂ ਕੋਟੀ ਪਾਈ ਨਹੀਂ। ਵਾਹ ਸੁਮਨ ਸਿਆ
ਹਾਂ ਹਾਂ।
ਵਾਸੇ ਆਉਂਦੇ ਵਾਸੇ ਚੱਲ ਰੁਕ ਲਾ। ਉੱਤੋਂ ਭਾਂਡੇ ਲਾ ਤੇ ਲਈਦੇ ਨਾ, ਬਾਅਦ ਚ ਇਹਨਾਂ ਨੂੰ ਫਿਰ ਲਾਉਣਾ ਬੜਾ ਔਖਾ ਹੁੰਦਾ ਹੀ ਚੜਨਾ। ਲੋ ਗਾਇਸ, ਟਾਈਮ ਹੋ ਗਿਆ ਰਾਤ ਦਾ ਸਾਢੇ ਸੱਤ ਵਜੇ ਦਾ ਤੇ ਅੱਜ ਸਵੇਰ ਦੇ ਆਪਾਂ ਖਾ ਕੇ ਮੂਲੀ ਵਾਲੇ ਪਰੌਂਠੇ ਅਜੇ ਵਿਹਲੇ ਹੀ ਹੋਏ ਤੇ ਉਧਰੋਂ ਆ ਗਏ ਸਾਡੇ ਘਰੇ ਪ੍ਰਾਹੁਣੇ। ਤੇ ਪ੍ਰਾਹੁਣੇ ਗਏ ਆ ਸਾਡੇ ਚਾਰ ਵਜੇ, ਕਿਉਂਕਿ ਅਹ, ਪ੍ਰਾਹੁਣੇ ਆਏ ਸੀਗੇ ਅੱਜ।
ਪਰਵਾਉਣੇ ਆ ਗਏ ਸਾਡੇ। ਮਾਰ ਲਲਕਾਰ।
ਲੈ ਤੂੰ ਗਾਣੇ ਗਾ ਲਾ ਪਹਿਲਾਂ। ਆਹੋ।
ਸਾਡੀ ਚੂਹੀ ਨਹੀਂ ਫੜੀ ਜਾਂਦੀ, ਹੁਣ ਕਸੁੰਨੀ ਦੇ ਪਏ। ਨਿੱਕੀ ਜਿਹੀ ਫੜੀ ਨਹੀਂ ਜਾਂਦੀ ਤੇ ਹੁਣ ਕਸੁੰਨੀ ਦੇ ਪਏ, ਕਸੁੰਨੀ ਦੇ ਪਏ ਹੁਣ ਉਹਦੇ ਨਾਲ।
ਕੀ ਕਰਨ ਲੱਗ ਪਏ? ਉਹ ਕੀ ਮਤਲਬ?
ਉਹ ਯਾਰ ਆਡੀਓ ਜੀ ਚੱਲੀ, ਕਬੱਡੀ ਖੇਡਣ ਦੇ ਹੁੰਦਾ ਵਾ ਨਿੱਕਾ ਜਿਹਾ ਮੁੰਡਾ।
ਅੱਛਾ ਅੱਛਾ।
ਆਂਦਾ ਨਾ ਵਾ ਨਾ ਸਾਰਾ ਟੱਬਰ ਹੀ ਪੈ ਗਏ ਜੇ।
ਹੂੰ।
ਉਹ ਨਿੱਕਾ ਜਿਹਾ ਫੜਿਆ ਨਹੀਂ ਜਾਂਦਾ ਤੇ ਹੁਣ ਉਹਦਾ ਨੇ ਕਸੁੰਨੀ ਦੇ ਪਏ ਜੇ।
ਅੱਛਾ ਅੱਛਾ। ਤੇ ਪ੍ਰਾਹੁਣੇ ਆਉਂਦੇ ਕਰਕੇ ਅਹ, ਕੱਪ ਪਲੇਟਾਂ ਲੱਥੇ ਸੀਗੇ ਤੇ ਉਹਨਾਂ ਨੂੰ ਥਾਂ ਥਾਂ ਤੇ ਆਪਣੀ ਕੀ ਕਹਿੰਦੇ ਹੁੰਦੇ ਪਹਿਲਾਂ ਲਾ ਲਈਏ ਤੇ ਫਿਰ ਮੁੜ ਕੇ ਆਪਾਂ ਆਪਣੀ ਜਗ੍ਹਾ ਤੇ ਟਿਕਾਉਣ ਦਾ ਤੁਹਾਨੂੰ ਪਤਾ ਕੰਮ ਬੜਾ ਹੁੰਦਾ ਵਾ ਮਾਂਜ ਕੇ ਰੱਖਣ ਦਾ। ਤੇ ਉਹਨਾਂ ਲਈ ਮੰਗਾਏ ਸੀਗੇ ਸਮੋਸੇ ਸਮੂਸੇ ਤੇ ਚਟਣੀਆਂ ਹੀ ਬੜੀਆਂ ਲੈ ਆਏ ਨੇ ਇੱਧਰ।
ਮੈਂ ਤੇ ਬਸ ਮੈਂ ਜਾ ਕੇ ਖਲੋਤਾ ਹੀ ਆ ਤੇ ਉਹਨੇ ਚੜਨੀਆਂ ਚੜਨੀਆਂ ਸੁੱਟ ਕੇ।
ਹੁਣ ਇਹਨਾਂ ਨੂੰ ਸੁੱਟਦਾ, ਚਟਣੀਆਂ ਜੱਡੀਆਂ ਕਰਤੀਆਂ, ਸੁੱਟਦੇ ਇਹਨਾਂ ਨੂੰ ਕਿ ਮਿੱਟੀ ਰੱਖਣੀ ਫਿਰ ਰੋਟੀ ਖਾਣ ਨੂੰ?
ਰੱਖੋ, ਸਵੇਰੇ ਸੁੱਟਾਂਗੇ, ਹਾਲੇ ਨਾ ਸੁੱਟਿਓ ਕਿ ਰੋੜਨੀਆਂ ਵਾ?
ਕਿਉਂ ਨ- ਨਹੀਂ, ਉਹ ਤੇ ਫਿਰ ਮੈਂ ਰੋੜਨੀਆਂ ਹੀ ਤੇ।
ਰੋੜ ਤੋਂ ਫਿਰ।
ਹੂੰ, ਤੇ ਵੈਸੇ ਇਹ ਕਿਹੜਾ ਖਰਾਬ ਹੋ ਜਾਣੀਆਂ ਹੈ?
ਮੈਂ ਕਿਹਾ ਜੇ ਮੈਨੂੰ ਸੁੱਟਣ ਜਾਣੀਆਂ ਪੈਣਗੀਆਂ ਫਿਰ ਦੱਸੋ।
ਰਹਿਣ।
ਉਹੀ ਗੱਲ ਵੇਖ ਕਿੱਡਾ ਚਲਾ ਕੇ। ਤੇ ਅੱਜ ਮੇਰੀ ਆਈ ਸੀਗੀ ਨਨਾਣ ਤੇ ਨਾਲ ਹੋਰ ਹੀ ਦੀ ਉਹਨਾਂ ਦੀ ਬੇਟੀ ਸੀਗੀ, ਤੇ ਕਿਉਂਕਿ ਮੰਮੀ ਨਹੀਂ, ਉਹਨਾਂ ਦੀ ਵੀ ਬੇਟੀ ਸੀਗੀ, ਤੇ ਤਿੰਨ ਪੀੜ੍ਹੀਆਂ ਅੱਜ ਆਪਣੇ ਘਰ ਇੱਕੇ ਵਾਰ ਆਈਆਂ ਸੀਗੀਆਂ ਨਾ।
ਤੇ ਉਹਨਾਂ ਦੀ ਵੀ ਬੇਟੀ ਕੀ
ਤੇ ਉਹ ਉਹਨਾਂ ਦਾ ਕਰਕੇ ਨਾ ਫਿਰ ਆਪਾਂ ਨੂੰ ਸਾਰਾ ਦਿਨ ਇੰਨਾ ਉਹਨਾਂ ਦੇ ਵਿੱਚ ਪ੍ਰਾਹੁਣਿਆਂ ਦੇ ਵਿੱਚ ਤੁਹਾਨੂੰ ਪਤਾ ਜਦੋਂ ਕੋਈ ਆਇਆ ਹੋਵੇ ਤੇ ਇਦਾਂ ਨਿਕਲ ਜਾਂਦਾ ਵਾ, ਤੇ ਇਸ ਕਰਕੇ ਫਿਰ ਦੋ ਪੀੜ੍ਹੀਆਂ ਆਪਾਂ, ਹਾਂ ਸਹੀ ਗੱਲ, ਟੂ ਜਨਰੇਸ਼ਨਸ।
ਤੇ ਦੋ ਪੀੜ੍ਹੀਆਂ ਆਪਾਂ ਵਾਂ। ਤੇ
ਤੇ ਹਾਂ ਹੋਰ
ਕੀ ਨਾਂ ਲੈਂਦੇ ਆ, ਦਾਦੀ, ਪਾਪਾ।
ਹੂੰ ਇੱਧਰ ਵੇਖ, ਦਾਦੀ, ਦਾਦੀ ਦੀ ਕੁੜੀ, ਠੀਕ ਹੈ, ਉਹਦੀ ਕੁੜੀ, ਉਹਦੀ ਕੁੜੀ, ਚਾਰ ਪੀੜ੍ਹੀਆਂ ਇਕੱਠੀਆਂ ਹੋਈਆਂ ਉੱਥੇ ਹਨਾ।
ਹਾਂ ਆਹੋ,
ਆਹ ਵੇਲਾ ਚਾਰ ਜਨਰੇਸ਼ਨ, ਮਤਲਬ ਕਿ ਚਾਰ ਪੀੜ੍ਹੀਆਂ ਇਕੱਠੀਆਂ ਹੋਈਆਂ, ਕਿਉਂਕਿ ਸਾਡੀ ਨਨਾਣ ਦੀ ਬੇਟੀ, ਫਿਰ ਉਹਦੀ ਵੀ ਅੱਗੇ ਬੇਟੀ ਆਈ ਸੀਗੀ, ਤੇ ਲਾ ਲਓ ਕਿ ਸਾਡੀ ਜਿਹੜੀ ਮੇਰੀ ਸੱਸ ਸੱਸ ਆ, ਉਹ ਦੋ ਤੇ ਦੜੋਤਿਆਂ ਵਾਲੀ ਹੋਈ ਆ। ਇੱਧਰ ਚਲੋ ਜੇ ਪੋਤਰਾ ਪੁੱਤ ਇੱਕੋ ਪੋਤਰੀ ਵਿਆਹੀ, ਪੋਤਰਾ ਕੋਈ ਨਹੀਂ ਵਿਆਹਿਆ, ਤੇ ਇਸ ਕਰਕੇ ਇੱਧਰ ਕੋਈ ਨਹੀਂ, ਸਿਰਫ ਸਿਰਫ ਪੋਤਰੇ ਹੀ ਆ। ਤੇ ਉੱਧਰ ਜਿਹੜਾ ਮਤਲਬ ਕਿ ਦੀਦੀ ਵੱਡੇ ਸੀ ਨਾ, ਤੇ ਉਹਨਾਂ ਦੇ ਬੱਚੇ ਵੀ ਵੱਡੇ ਸੀ, ਉਹ ਪਹਿਲਾਂ ਵਿਆਹੇ ਗਏ, ਤੇ ਉਹਨਾਂ ਦੇ ਫਿਰ ਗਾੜੀ ਬੱਚੇ ਆ। ਹੁਣ ਜਿਵੇਂ ਵੇਖੀਏ ਵਿੰਟੇ ਵੀਰ ਦਾ ਵੀ ਅਹ ਉਹਦੇ ਵੀ ਬੱਚੇ ਆ ਹਨਾ, ਉਹ ਦਾਦੀ ਦੇ ਦੋਹਤੇ ਦੇ ਵੀ ਦੋ ਗਾੜੀ ਬੱਚੇ ਹੋਏ ਪਏ ਆ।
ਮੁੰਡੇ ਆ।
ਤੇ ਜੇ ਵੇਖਿਆ ਜਾਵੇ ਤੇ ਇਸ ਅਕੋਰਡਿੰਗ ਉਮਰ ਵਾਹਵਾ ਵਾ ਹਨਾ।
ਹੂੰ
ਤੇ ਇੱਧਰਲੇ ਬੰਨੇ ਬਸ ਅਜੇ ਕੁਛ ਨਹੀਂ ਵੇਖਿਆ ਵੀ ਪੋਤਰੇ ਪੋਤਰੇ ਨਹੀਂ ਵਿਆਹੇ। ਵੈਸੇ ਚਲੋ ਕਹਿੰਦੇ ਹੁੰਦੇ ਆ ਨਾ ਪੋਤਰੇ ਪੋਤਰੇ ਦੇ ਵੇਖ ਪੋਤਰੇ ਪਾਤਰੇ ਦੇ ਵਧੀਆ ਹੈਗੇ ਨਾ, ਖਿਡਾਏ ਆ ਨਾ, ਇਹ ਗੱਲ ਆ। ਤੇ ਮੰਮੀ ਠੀਕ ਨਾ ਹੁੰਦਾ ਕਰਕੇ ਤੇ ਦੀਦੀ ਆਏ ਸੀਗੇ ਪਤਾ ਲੈਣ ਵਾਸਤੇ, ਤੇ ਉਹਨਾਂ ਦਾ ਕਰਕੇ ਸਾਰਾ ਦਿਨ ਹੀ ਉਹਨਾਂ 'ਚ ਨਿਕਲ ਗਿਆ ਅੱਜ। ਮੁੜ ਕੇ ਆ ਕੇ ਬੱਚੇ ਟਿਊਸ਼ਨ ਵਾਲੇ, ਪਹਿਲਾਂ ਜਗਰੂਪ ਨੂੰ ਟਿਊਸ਼ਨ ਭੇਜਿਆ ਤੇ ਮੈਂ ਫ੍ਰੀ ਹੋ ਕੇ ਬੈਠੀ, ਉਹਨਾਂ ਚਿਰ ਨੂੰ ਉਹ ਆ ਗਏ, ਫਿਰ ਉਹਨਾਂ ਦੇ ਵਿੱਚ ਸਾਰਾ ਦਿਨ ਨਿਕਲ ਗਿਆ ਤੇ ਫਿਰ ਕੋਈ ਕੰਮ ਨਹੀਂ ਹੋਇਆ। ਤੇ ਹੁਣ ਕਰਕੇ ਕੰਮ ਕਾਰ ਤੇ ਪ੍ਰਭ ਨੇ ਖਾਦੇ ਸੀ ਸਪਰਿੰਗ ਰੋਲ, ਆਂਦਾ ਮੈਂ ਰੋਟੀ ਨਹੀਂ ਖਾਣੀ।
ਤੇ ਇਹ 'ਚ ਉਹ ਵੀ ਪਾਉਣੀ ਖੰਡ ਇਹ 'ਚ।
ਵਿੱਚ ਦੁੱਧ ਚ ਪਾਉਂਦੀ ਆ ਭਰਾ।
ਗਰਮ ਰਹਿਣ ਤੋਂ, ਗਰਮ ਨਾ ਕਰਿਓ।
ਅੱਛਾ। ਤੇ ਜਦੋਂ ਕੀ ਹੋਇਆ, ਦੁੱਧ ਗਰਮ ਥੋੜੀ ਕੀਤਾ, ਖੰਡ ਪਾ ਲੈਂਦੇ ਹੋਣਾ, ਦੋ ਮਿੰਟ ਜੇਰਾ ਤੇ ਲੈ ਲਾ। ਉਹ ਗੱਲ ਆ। ਸਾਡੇ ਅੰਦਰ ਅੱਜ ਫੇਰ ਇੱਕ ਚੂਹੀ ਵੜ ਗਈ ਤੇ ਅਸੀਂ ਉਹਨੂੰ ਕੱਢਦੇ ਆਏ ਆ ਤੇ ਉਹ ਪਤਾ ਨਹੀਂ ਨਿਕਲਣ ਨਹੀਂ ਦਈ। ਅੱਜ ਪ੍ਰਭ ਨੇ ਨੁਕਸਾਨ ਕੀਤਾ ਇੱਕ, ਦੋ ਸੌ ਰੁਪਇਆ ਗਵਾ ਕੇ ਗਾਂਹ ਆਇਆ। ਹੂੰ ਹੁਣ ਇਹ ਹੁਣ ਸੋਇਆ ਨਹੀਂ ਇਸ ਗੱਲ ਤੇ। ਪ੍ਰਭ ਦੀ ਕਿਸਮਤ ਬਹੁਤ ਤੇਜ਼ ਆ, ਪ੍ਰਭ ਤੋਂ ਪੈਸਾ ਗਵਾਚਦਾ ਵੀ ਬੜਾ ਤੇ ਪ੍ਰਭ ਨੂੰ ਪੈਸਾ ਲੱਭਦਾ ਵੀ ਬੜਾ। ਕੀ ਕਰਨ ਦਿਆਂ ਟਾਈਮ ਚਾਹ ਦੇ ਨਾਲ ਬਿ- ਅਹ ਦੁੱਧ ਦੇ ਨਾਲ ਬਿਸਕੁਟ ਖਾਣ ਦਾ ਥੋੜੀ ਆ, ਦੁੱਧ ਪੀ।
ਟਾਈਮ ਟਾਈਮ ਦੀ ਆ ਗੱਲ ਇਹ ਤਾਂ।
ਪਰੇ ਉਹ ਵੀ ਯਾਰ ਪੁੱਠੇ ਕੰਮ ਬਹੁਤ ਕਰਦਾ ਈ ਇਹ ਮੁੰਡਾ।
ਇਹ ਵੀ ਲੈ ਚੱਲੇ ਅੰਦਰ ਹੀ। ਹੁਣ ਲੈ ਲਓ, ਆਹ ਰੋਟੀ ਖਾਣ ਦਾ ਟਾਈਮ ਹੁੰਦਾ ਬੱਚਿਆਂ ਦਾ ਤੇ ਇੱਧਰ ਸਾਡੇ ਉੱਤੇ ਆ।
ਚਮਚਾ ਵੀ ਪਾ ਦਿਓ ਵਿੱਚ।
ਪਾ ਦਿੰਨੇ ਆ ਸਰਦਾਰ ਜੀ। ਇਹਨਾਂ ਨੇ ਇਸ ਟਾਈਮ ਕੀ ਵੀ ਦੁੱਧ ਨਾਲ ਬਿਸਕੁਟ ਆ, ਦੁੱਧ ਵਿੱਚ ਮਿੱਠਾ ਖੋਰ ਤੇ ਲੈ ਆ ਦੁੱਧ ਫੜ।
ਹੋਰ ਨਾ ਥੋੜਾ ਵਾ, ਉਹਦੇ ਐਂਡ ਤੇ ਖਾਣ ਦਾ ਮਜ਼ਾ ਆਉਂਦਾ।
ਹੂੰ
ਤੋਰ ਫੇਟੇ ਮੂੰਹ।
ਖਾਣ ਦਾ ਮਜ਼ਾ ਆਉਂਦਾ। ਇਹਨੇ ਕਹਿੰਦੇ ਮਤਲਬ ਕਿ ਜੇ ਰੋਟੀ ਖਾਣੀ ਆ ਤੇ ਉਹਦੇ ਚ ਮਿਰਚ ਕੱਟ ਕੇ ਪਾਈ ਆ ਤੇ ਉਹ ਸਾਨੂੰ ਮਿਰਚ ਲੱਗਦੀ, ਮਿਰਚ ਨਹੀਂ ਖਾਣੀ। ਮੋਮੋਸ, ਸਮੋਸੇ, ਉਹ ਮੋਮੋਸ
ਓਏ, ਉਹ ਚ ਸਬੂਤੀਆਂ ਨਹੀਂ ਨਾ ਹੁੰਦੀਆਂ।
ਆਹੋ ਤੇ ਪੰਗਾ ਸਬੂਤੀਆਂ ਕਿੰਨੇ ਪਾਈਆਂ ਹੁੰਦੀਆਂ, ਅੱਧੀਆਂ ਪਾਈ ਦੀਆਂ।
ਤੁਸੀਂ
ਆਹ ਜਾ ਬੈਠਾ ਰਹਿ, ਅੱਧੀ ਮਿਰਚ ਅੱਧੀ ਪਾਈ ਦੀ, ਕੱਟ ਕੱਟ ਕੇ, ਮਤਲਬ ਕੱਟ ਕੇ ਪਾਈ ਦੀ ਆ। ਪਾਣੀ ਪੀਣਾ ਤੂੰ?
ਮਾਰ ਲਲਕਾਰਾ।
ਪਾਣੀ ਲੈ ਲਾ ਤੇਰੇ ਲਈ।
ਹਾਂ,
ਹੂੰ ਕਿਉਂਕਿ ਮੈਂ
ਅੱਧੀ ਰਾਤ ਨੂੰ ਚੰਗੀ ਨਹੀਂ ਲੱਗਦੀ, ਮੈਂ ਬਨੇਰਾ ਮੜਦੀ।
ਅਸੀਂ ਰਾਤ ਨੂੰ ਹੀ ਐਸ ਕੈਟਲ ਦੇ ਵਿੱਚ ਪਾਣੀ ਰੱਖ ਲਈਦਾ ਵਾ ਤੇ ਸਵੇਰੇ ਉੱਠ ਕੇ ਮੈਂ ਤੇ ਇਹਦੇ 'ਚ ਹੀ ਗਰਮ ਕਰਕੇ ਪੀ ਕੇ ਤੇ ਫਿਰ ਨਹਾਉਣ ਜਾਂਦੀ ਆ, ਕਿਉਂਕਿ ਮੇਰਾ ਮੈਂ ਹੁੰਦਾ ਸੌਂਫ ਜਵੈਣ ਵਾਲਾ ਪਾਣੀ ਪੀਣਾ ਹੁੰਦਾ ਵਾ। ਤੇ ਮੈਂ ਆਹੋ ਤੂੰ ਇੱਥੇ ਤੇ ਮੈਂ ਆਪਣੀ ਸੌਂਫ ਜਵੈਣ ਵੀ ਰਾਤ ਨੂੰ ਲਾਗੇ ਲੈ ਜਾਂਦੀ ਆ।
ਮੈਂ ਵੀ
ਸਵੇਰੇ ਉੱਠ ਕੇ ਪਹਿਲਾਂ ਮੈਂ ਗਰਮ ਪਾਣੀ ਕਰਕੇ ਇਹਦੇ ਵਿੱਚ ਕੈਟਲ 'ਚ ਪਹਿਲਾਂ ਗਰਮ ਪਾਣੀ ਪੀ ਲਈਦਾ ਤੇ ਮੁੜ ਕੇ ਨਹਾਉਣ ਚਲ ਜਾਈਦਾ ਤੇ ਫਿਰ ਆ ਕੇ ਜਿਹੜਾ ਵਾ ਉਹ ਚਾਹ ਬਣਾ ਲਈਦੀ।
ਮੈਂ ਵੀ।